ਭਗਵਾਨ ਸ਼ਨੀਦੇਵ ਉੱਪਰ ਟਿੱਪਣੀ ਕਰਨ ਦੇ ਮਾਮਲੇ 'ਚ ਸਿੰਗਰ ਗੁਰਮਨ ਮਾਨ ਦੇ ਖਿਲਾਫ ਹਿੰਦੂ ਸੰਗਠਨਾਂ ਨੇ ਥਾਣਾ ਡਿਵੀਜ਼ਨ ਸੱਤ ਦੇ ਬਾਹਰ ਧਰਨਾ ਦਿੱਤਾ, ਜਿਸ ਦੇ ਚੱਲਦਿਆਂ ਹਿੰਦੂ ਸੰਗਠਨਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਵਿੱਚ ਸਿੰਗਰ ਗੁਰਮਨ ਮਾਨ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਚੱਲਦਿਆਂ ਮਾਮਲਾ ਦਰਜ ਕੀਤਾ ਜਾਵੇ। ਲਿਹਾਜ਼ਾ ਹਿੰਦੂ ਸੰਗਠਨਾਂ ਨੇ ਉਕਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਉਧਰ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ, ਕਿਹਾ ਕਿ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਉਹਦੇ ਖਿਲਾਫ
ਅਸੀਂ ਆ ਗਏ, ਅਸੀਂ
ਅਸੀਂ ਅੱਜ ਗੁਰ ਗੁਰਮਨ ਮਾਨ ਇੱਕ ਸਿੰਗਰ ਆ, ਜਿਹਨੇ ਭਗਵਾਨ ਸ਼ਨੀ ਦੇ ਬਾਰੇ ਟਿੱਪਣੀ ਕੀਤੀ ਹੈ, ਉਹਦੀ ਕੰਪਲੇਂਟ ਲੈ ਕੇ ਇੱਥੇ ਆਏ ਸੀ, ਕੰਪਲੇਂਟ ਦਿੱਤੀ ਆ।
ਅੱਜ ਸਾਡੇ ਕੁਝ ਸਾਥੀ ਇੱਥੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਸਾਹਿਬ ਨੂੰ ਕੰਪਲੇਂਟ ਦੇਣ ਆਏ ਸੀ ਵੀ ਇਹ ਸਾਡੇ ਧਰਮ ਦਾ ਬੇਅਦਬੀ ਹੋ ਰਹੀ ਹੈ ਤੇ ਤੁਸੀਂ ਇੱਥੇ ਨਕੇਲ ਪਾਈਏ।
ਤੇ ਜਦੋਂ ਕੰਪਲੇਂਟ ਦਿੱਤੀ, ਐਸਐਚਓ ਸਾਹਿਬ ਦੇ ਆਏ ਨੇ ਤੇ ਸਾਡੇ ਇੱਕ ਮੁੰਡੇ ਨੇ ਨਾਰਾ ਲਾਇਆ ਜੈ ਸ਼੍ਰੀ ਰਾਮ। ਉਹ ਕਹਿੰਦਾ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਲਾਇਆ, ਚਲੋ ਬਾਹਰ ਥਾਣੇ ਤੋਂ।
ਉਹ ਜਦੋਂ ਅੰਦਰ ਜਾ ਕੇ ਐਸਐਚਓ ਸਾਹਿਬ ਨੂੰ ਅਸੀਂ ਕੰਪਲੇਂਟ ਦਿੰਦੇ ਨੇ ਤੇ ਐਸਐਚਓ ਸਾਹਿਬ ਨੇ ਗੱਲ ਕੀ ਸੁਣੀ ਹੈ, ਉਲਟਾ ਉਹਨਾਂ ਨੂੰ ਉੱਥੇ
ਪ੍ਰਭੂ ਰਾਮ ਦਾ ਨਾਰਾ ਲਾਉਣ ਨਾਲ ਹੀ ਸਾਨੂੰ ਬਾਹਰ ਕੱਢਦਾ ਥਾਣੇ ਤੋਂ। ਜੇ ਥਾਣੇ ਦੇ ਬਾਹਰ ਲਿਖਿਆ ਹੋਵੇ ਨਾ ਕਿ ਇੱਥੇ ਭਗਵਾਨ ਰਾਮ ਦਾ ਨਾਰਾ ਲਾਇਆ, ਚਲੋ ਅਸੀਂ ਨਾ ਲਾਉਂਦੇ।
ਤੇ ਜਦੋਂ ਉਹਨਾਂ ਨੂੰ ਅਸੀਂ ਬਾਕੀ ਸਾਥੀ ਜਦੋਂ ਉੱਥੇ ਪਹੁੰਚੇ, ਅਸੀਂ ਜਾ ਕੇ ਪੁੱਛਿਆ, ਐਸਐਚਓ ਸਾਹਿਬ ਦੱਸੋ, ਤੁਸੀਂ ਇੱਕ ਜਨਤਾ ਕੁਰਸੀ ਤੇ ਬੈਠੇ ਹੋਏ ਹੋ, ਤੁਸੀਂ ਜਨਤਾ ਦੇ ਨੁਮਾਇੰਦੇ ਹੋ, ਤੁਹਾਨੂੰ ਇੱਕ ਕੰਪਲੇਂਟ ਦੇਣ ਅਸੀਂ ਆਏ ਹਾਂ, ਤੁਸੀਂ ਸਾਡੀਆਂ ਨੂੰ ਪਹਿਲੇ ਬਾਹਰ ਕੱਢ
ਪਰ ਅਸੀਂ ਭਾਰਤ ਦੇ ਵਿੱਚ ਰਹਿੰਦੇ ਹਾਂ, ਪੰਜਾਬ 'ਚ ਰਹਿੰਦੇ ਹਾਂ, ਪ੍ਰਭੂ ਰਾਮ ਦਾ ਨਾ- ਨਾਰਾ ਲਾਇਆ, ਅਸੀਂ ਕਿਸੇ ਦਾ ਮੁਰਦਾਬਾਦ ਤਾਂ ਨਹੀਂ ਕੀਤਾ, ਕਿਸੇ ਸਰਕਾਰ ਦਾ ਮੁਰਦਾਬਾਦ ਨਹੀਂ ਕੀਤਾ, ਕਿਸੇ ਪੁਲਿਸ ਦਾ ਮੁਰਦਾਬਾਦ ਨਹੀਂ ਕੀਤਾ, ਇਹ ਤਾਂ ਪ੍ਰਭੂ ਰਾਮ ਦਾ ਨਾਰਾ ਲਾਇਆ। ਕੰਪਲੇਂਟ ਸਿੰਗਰ ਦੇ ਖਿਲਾਫ ਸੀਗੀ, ਉਹਨੇ ਸਾਡੇ ਭਗਵਾਨ ਸ਼ਨੀ ਦੇ ਬਾਰੇ ਭੱਦਰ ਟਿੱਪਣੀ ਕੀਤੀ ਗਾਣੇ ਦੇ ਵਿੱਚ।
ਉਹਨਾਂ ਦਾ ਜਵਾਬ ਸੁਣ ਕੇ ਮੈਨੂੰ ਬੜਾ ਹੀ ਅਚਰਜ ਆਉਂਦਾ। ਅੱਗੋਂ ਐਸਐਚਓ ਸਾਹਿਬ ਕਹਿੰਦੇ ਨੇ ਕਿ ਇਹ ਜੈ ਸ਼੍ਰੀ ਰਾਮ ਦਾ
ਗੁਰਮਨ ਮਾਨ ਜੀ।
ਹੁਣ ਇੱਥੇ ਕੌਣ ਕੌਣ ਪਹੁੰਚਿਆ ਹੈ?
ਇੱਥੇ ਨਾਰਾ ਲਗਾ ਰਹੇ ਸੀ।
ਹਾਲਾਂਕਿ ਗੱਲ ਕਰੀਏ ਬੀਜੇਪੀ ਆਗੂ ਵੀ ਇੱਥੇ ਪਹੁੰਚੇ ਨੇ,
ਹੁਣ ਤੁਸੀਂ ਮੈਨੂੰ ਇਹ ਦੱਸੋ ਮੇਰੇ ਪੱਤਰਕਾਰ ਭਰਾਓ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਹਿੰਦੁਸਤਾਨ ਦੇ ਵਿੱਚ ਰਹਿ ਕੇ ਕੀ ਜੈ ਸ਼੍ਰੀ ਰਾਮ ਦਾ ਨਾਰਾ ਨਹੀਂ ਲਗਾ ਸਕਦੇ?
ਉਹਨੇ ਭਗਵਾਨ ਸ਼ਨੀ ਦੇ ਬਾਰੇ ਭੱਦਰ ਟਿੱਪਣੀ ਕੀਤੀ ਹੈ। ਮੈਂ ਉਹ ਦੱਸਣਾ ਨਹੀਂ ਚਾਹੁੰਦਾ ਆਪਣੇ ਮੂੰਹ ਨਾਲ, ਕਿਉਂਕਿ ਮੈਂ ਪਾਪ ਨਹੀਂ ਖੱਟਣਾ ਚਾਹੁੰਦਾ ਇਸ ਚੀਜ਼ ਦਾ। ਧਰਨਾ ਹੁਣ ਜਾਰੀ ਹੈ ਜੀ, ਜਦ ਤੱਕ ਕਾਰਵਾਈ ਨਹੀਂ ਤਦ ਤੱਕ ਧਰਨਾ ਜਾਰੀ ਹੈ।
ਕਿ ਸਾਡਾ ਇੱਕ ਦੇਸ਼ ਇੱਕ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਨਾਲ ਮਿਲ ਕੇ ਚੱਲਦੇ ਹਾਂ, ਫੇਰ ਵੀ ਸਾਡੇ ਹਿੰਦੂ।
ਸਾਡੀ ਮੰਗ ਹੈ ਜੀ, ਪ੍ਰਭੂ ਰਾਮ ਦੇ ਖਿਲਾਫ ਜਿਹਨੇ ਭੱਦਰ ਟਿੱਪਣੀ ਕੀਤੀ ਸ਼ਨੀ ਦੇਵ ਦੇ ਬਾਰੇ ਕੀਤੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਤਿੰਦਰ ਗੋਰੇ ਨੇ ਜੀ ਮੇਰਾ ਨਾਮ। ਅਸੀਂ ਸਵੇਰੇ ਆਏ ਹਾਂ ਮੁਕੇਸ਼ ਜੀ ਔਰ ਆਪਣੇ ਅਨਿਲ ਭਾਰਦਵਾਜ ਜੀ ਦੇ ਨਾਲ। ਜਦੋਂ ਅਸੀਂ ਆ ਕੇ ਇੱਥੇ ਗੱਲ ਦੱਸੀ, ਐਸਐਚਓ ਸਾਹਿਬ ਨੇ ਫੋਨ ਨਹੀਂ ਚੱਕਿਆ ਸਾਡਾ। ਅਸੀਂ ਬੇਨਤੀ ਲਾਉਂਦੇ ਰਹੇ ਵੀ ਫੋਨ ਚੱਕ ਲਓ, ਫੋਨ ਚੱਕ ਲਓ, ਲੇਕਿਨ ਨਹੀਂ ਚੱਕਿਆ। ਭਾਜੀ ਅੰਦਰ ਜਾਣ ਦੀ ਲੋੜ ਨਹੀਂ ਹੈਗੀ, ਨਾ ਨਾ ਲੋੜ ਨਹੀਂ ਹੈਗੀ। ਤੇ ਜਦੋਂ ਹੋਇਆ ਕਿ ਜਦੋਂ ਅਸੀਂ ਇੱਕ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਤੇ ਐਸਓ ਸਾਹਿਬ ਭੜਕ ਗਏ, ਉਹਨਾਂ ਨੇ ਕਾਰਵਾਈ ਕਰਨ ਦੇ ਜੈ ਸ਼੍ਰੀ ਰਾਮ ਦਾ ਨਾਰਾ ਕਿਉਂ ਲਾਇਆ? ਬਸ ਪਤਾ ਨਹੀਂ ਕੀ ਪਰੇਸ਼ਾਨੀ ਇਹਨਾਂ ਨੂੰ। ਮੈਨੂੰ ਤਾਂ ਐਂ ਲੱਗਦਾ ਵੀ ਇਹਨੂੰ ਜਲਨ ਹੋ ਗਈ ਵੀ ਰਾਮ ਮੰਦਿਰ ਬਣ ਕੇ ਤਿਆਰ ਹੋਣ ਵਾਲਾ ਹੈ, ਇਹ ਲੋਕਾਂ ਨੂੰ ਪਰੇਸ਼ਾਨੀ ਸੀ। ਅਸੀਂ ਤਾਂ ਕਿਸੇ ਹੋਰ ਸਮੁਦਾਇ ਤੇ ਇਲਜ਼ਾਮ ਲਾਉਂਦੇ ਰਹਿੰਦੇ, ਪਰ ਅਸਲੀ ਤਾਂ ਦਿੱਕਤ ਇਸ ਐਸਐਚਓ ਨੂੰ ਸੀ। ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਪੰਜਾਬ ਦੇ ਵਿੱਚ ਵੀ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦੁਸ਼ਮਣ ਬੈਠੇ ਆ, ਜਿਹਨੇ ਸਾਨੂੰ ਰੋਕਿਆ। ਫਿਰ ਅਸੀਂ ਨਹੀਂ ਰੁਕਣਾ। ਹੁਣ ਤਾਂ ਅਸੀਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕੀ, ਜੇ ਨਹੀਂ ਪਰਚਾ ਕਰੂਗਾ ਤਾਂ ਅਸੀਂ ਇੱਥੇ ਜਗ੍ਹਾ ਦੇਖਾਂਗੇ, ਅਸੀਂ ਮੰਦਿਰ ਬਣਾ ਦੇਣਾ, ਅਸੀਂ ਇੱਥੇ ਹੀ ਬੈਠ ਜਾਣਾ।
ਰੋਜ਼ ਰਾਮ ਰਾਮ ਕਰਾਂਗੇ।
ਪਰਚਾ ਅਸੀਂ ਕਰਾਉਣਾ ਹੈ ਜੀ, ਜਿਹੜਾ ਕਿ ਸ਼ਨੀਦੇਵ ਭਗਵਾਨ ਤੇ ਜਿਹਨੇ ਟਿੱਪਣੀ ਕੀਤੀ ਹੈ, ਗੁਰਮਨ ਮਾਨ ਨਾਮ ਦਾ ਇੱਕ ਸ਼ਖਸ ਹੈ, ਸਿੰਗਰ ਆਪਣੇ ਆਪ ਨੂੰ ਬਣਨ ਦੀ ਕੋਸ਼ਿਸ਼ ਕੀਤੀ ਉਹਨੇ, ਭਗਵਾਨ ਸ਼ਨੀਦੇਵ ਤੇ ਟਿੱਪਣੀ ਕੀਤੀ, ਅਸੀਂ ਉਹਦੇ ਤੇ ਆਪਣਾ ਪਰਚਾ ਦਰਜ ਕਰਾਉਣਾ ਸੀ।
ਸਿੰਗਰ ਹੈ, ਹੁਣ ਹਿੰਦੂਆਂ ਧਾਰਮਿਕ ਚੀਜ਼ਾਂ ਦੇ ਉੱਤੇ ਇਸ਼ੂ
ਬਸ ਜੀ ਸਮਝੇ ਨਹੀਂ। ਹਾਂ, ਉਹਨਾਂ ਨੂੰ ਉਹਨਾਂ ਨੂੰ ਬੇਵਕੂਫਾਂ ਨੂੰ ਇਹ ਲੱਗਦਾ ਸੀ ਵੀ ਹਿੰਦੂ ਜਿਹੜਾ ਉਹ ਇਕੱਠਾ ਨਹੀਂ ਹੁੰਦਾ, ਉਹ ਹਿੰਦੂ ਜਿਹੜਾ ਕੀ ਕਰਾਏਗਾ, ਤੇ ਹਿੰਦੂ ਅੱਜ ਕੁਰਬਾਨੀ ਦੇਣ ਲਈ ਤਿਆਰ ਬੈਠਾ। ਅੱਜ ਹਿੰਦੂ ਕੁਰਬਾਨੀ ਦੇਣ ਲਈ ਤਿਆਰ ਬੈਠਾ। ਅੱਜ ਅਸੀਂ ਕਾਰਵਾਈ ਕਰਾ ਕੇ ਉੱਠਾਂਗੇ, ਚਾਹੇ ਸਾਡੀਆਂ ਜਾਨਾਂ ਚਲੀ ਜਾਣ, ਜਾਂ ਤਾਂ ਸਾਡੀਆਂ ਇੱਥੋਂ ਲਾਸ਼ਾਂ ਜਾਣਗੀਆਂ ਜਾਂ ਫਿਰ ਅਸੀਂ ਕਾਰਵਾਈ ਕਰਾਵਾਂਗੇ।
ਜਦ ਤੱਕ ਨਹੀਂ ਤਾਂ ਬੈਠੇ ਰਹੋਗੇ?
ਮੈਂ ਕਹਿੰਦਾ ਜੀ ਅਸੀਂ ਬੈਠੇ ਰਵਾਂਗੇ। ਅਸੀਂ ਅੱਜ ਤਾਂ ਅਸੀਂ ਧਰਨਾ ਲਾਇਆ ਹੋਇਆ, ਇਹ ਧਰਨਾ ਰਾਤ ਤੱਕ ਚੱਲਦਾ ਰਹੇਗਾ। ਉਸ ਤੋਂ ਬਾਅਦ ਕੱਲ ਅਸੀਂ ਮਰਨ ਵਰਤੇ ਇੱਥੇ ਹੀ ਬੈਠਾਂਗੇ,
ਪੱਕਾ ਟੈਂਟ ਲਾਇਆ।
ਪੱਕਾ ਟੈਂਟ ਲਗਾ ਦਾਂਗੇ, ਕੁਝ ਖਾਵਾਂਗੇ ਵੀ ਨਹੀਂ ਕੱਲ, ਕੁਝ ਖਾਵਾਂਗੇ ਨਹੀਂ, ਪਰਸੋਂ ਤੋਂ ਪਾਣੀ ਪੀਣਾ ਹੀ ਬੰਦ ਕਰ ਦਾਂਗੇ। ਮਰਨ ਵਰਤ ਕੱਲ ਭੁੱਖ ਹੜਤਾਲ ਕਰਾਂਗੇ, ਪਰਸੋਂ ਮਰਨ ਵਰਤ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਜਦੋਂ ਸਾਨੂੰ ਲੱਗੂਗਾ ਵੀ ਸਾਡਾ ਕੰਮ ਨਹੀਂ ਹੋ ਰਿਹਾ, ਫਿਰ ਅਸੀਂ ਆਪ ਵੀ ਮਰਾਂਗੇ ਔਰ ਇਹਨਾਂ ਨੂੰ ਵੀ ਨਾਲ ਲੈ ਡੁੱਬਾਂਗੇ।
ਸਰ, ਅੱਜ ਇਹ ਸੰਗਠਨਾਂ ਵੱਲੋਂ ਧਰਨਾ ਲਾਇਆ, ਸਰ ਕੀ ਮਾਮਲਾ ਕੀ ਹੋਇਆ ਜੀ ਪੂਰਾ?
ਇਹਦੇ ਹਿੰਦੂ ਸੰਗਠਨਾਂ ਵੱਲੋਂ ਇੱਕ ਗੁਰਮਨ ਮਾਨ ਕਲਾਕਾਰ ਆ ਕੋਈ, ਉਹ ਉਹਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਉਹਨੇ ਕੋਈ ਗੀਤ ਗਾਇਆ ਗਾ, ਉਹ ਜਦ ਗੀਤ ਦੇ ਨਾਲ ਸਾਡੀਆਂ ਤੇ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚੀ ਹੈ, ਉਹ ਦਰਖਾਸਤ ਇਹਨਾਂ ਨੇ ਦਿੱਤੀ ਹੈ। ਉਹ ਦਰਖਾਸਤ ਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਅਸੀਂ ਕਰਾਂਗੇ।
ਜੀ, ਪਰ ਸਰ ਸੰਗਠਨਾਂ ਦਾ ਕਹਿਣਾ ਕਿ ਅਸੀਂ ਦਰਖਾਸਤ ਦਿੱਤੀ, ਸਾਡੇ ਤੇ ਐਫ ਆਈ ਆਰ ਨਹੀਂ ਕਰ ਰਹੇ।
ਐਫ ਆਈ ਆਰ ਪੜਤਾਲ ਤੋਂ ਬਾਅਦ ਹੋਏਗੀ, ਕਿਉਂਕਿ ਪੜਤਾਲ ਦੇ ਵਿੱਚ ਦਰਖਾਸਤ ਹੈਗੀ ਆ ਉਹ ਐਕਚੁਅਲੀ ਸਾਡੇ ਏਰੀਏ ਦਾ ਉਹ ਰਹਿਣ ਵਾਲਾ ਨਹੀਂ ਗਾ ਸਿੰਗਰ ਨਾ, ਉਹ ਹਜੇ ਤੱਕ ਇਹ ਕਲੀਅਰ ਹੋਇਆ ਵੀ ਉਹ ਕਿੱਥੋਂ ਗਾਣਾ ਸ਼ੂਟ ਹੋਇਆ, ਕੀ ਹੋਇਆ। ਇਹਦੀ ਸਾਰੀ ਪੜਤਾਲ ਹੋਣੀ ਆ, ਉਹਨੂੰ ਵੀ ਇਹਦੇ ਵਿੱਚ ਤੇ ਪੜਤਾਲ ਕੀਤਾ ਜਾਣਾ। ਪੜਤਾਲ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ, ਫਿਰ ਐਫ ਆਈ ਆਰ ਦਰਜ ਹੋਣੀ ਹੈ।
ਜੀ ਸਰ, ਜਿੱਦਾਂ ਕਿ ਧਰਨਾ ਲਾ ਕੇ ਬੈਠੇ ਆ, ਇਹਨਾਂ ਦਾ ਕਹਿਣਾ ਕਿ ਜਦ ਤੱਕ ਐਫ ਆਈ ਨਹੀਂ ਹੁੰਦੀ ਧਰਨਾ ਲਾ ਕੇ ਬੈਠੇ ਰਹਾਂਗੇ।
ਕਾਨੂੰਨ ਆਪਦੀ ਕਾਰਵਾਈ ਕਰੇਗਾ।